ਮੈਨੂੰ ਲੱਗਾ ਕਿ ਮੈਂ ਆਪਣੇ ਹਸਬੈਂਡ ਦਾ ਹੱਥ ਵੰਡਾਵਾਂ। ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਕਿੰਨੀ ਆ, ਅਤੇ ਮੈਂ ਸੋਚਿਆ ਕਿ ਚਲੋ ਥੋੜ੍ਹਾ ਬਹੁਤਾ ਬਿਜ਼ਨਸ ਇੱਦਾਂ ਸ਼ੁਰੂ ਕਰਦੇ ਹਾਂ ਅਸੀਂ। ਚਲੋ ਥੋੜ੍ਹਾ ਜ਼ਿਆਦਾ ਨਹੀਂ ਤਾਂ ਥੋੜ੍ਹਾ ਤਾਂ ਹੋਊਗਾ ਹੀ। ਆਪਣੇ ਕੋਲ ਬਰਗਰ ਹੁੰਦਾ ਵਾ, sandwich, wrap, veg corn cheese burger ਅਤੇ ਮੋਮੋਸ, ਸਵੀਟ ਕੋਰਨ। ਜਦੋਂ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਬਹੁਤ ਜ਼ਿਆਦਾ ਕਸਟਮਰ ਘੱਟ ਸੀ। ਵੀਡੀਓ ਵਾਇਰਲ ਹੋਈ ਹੈ ਸਾਡੀ, ਉਸ ਕਰਕੇ ਕਸਟਮਰ ਵੱਧ ਹੋ ਗਿਆ ਵਾ। ਹੁਣ ਚਲੋ ਸੇਲ ਹੁੰਦੀ ਹੈ ਸਾਡੀ ਸਹੀ। ਵਧੀਆ ਲੱਗਦਾ ਵੀਰੇ ਕੰਮ ਕਰਨਾ, ਕੋਈ ਵੀ ਕਰ ਸਕਦਾ ਕੰਮ, ਮੁੰਡਾ ਕੁੜੀ ਇਹਦੇ 'ਚ ਕੋਈ ਫਰਕ ਨਹੀਂ ਗਾ, ਕੋਈ ਵੀ ਕਰ ਸਕਦਾ ਆ। ਹੁਣ ਅਸੀਂ ਕਰਨੇ ਆ, ਚਲੋ ਆਪਣੀ ਮਿਹਨਤ ਆ, ਕੋਈ ਵੀ ਕਰ ਸਕਦਾ ਵਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਭੈਣ ਕੋਲ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਆਪਣਾ ਘਰ ਚਲਾਉਣ ਵਾਸਤੇ ਇੱਥੇ ਹੱਥੀਂ ਕਿਰਤ ਕਰ ਰਹੀ ਇਹ ਜੋ ਭੈਣ ਹੈ। ਹਾਲਾਂਕਿ ਜ਼ਰੂਰ ਅ, ਜਿਹੜੀ ਕਾਰਟ ਇਹਨਾਂ ਵੱਲੋਂ ਖੋਲ੍ਹੀ ਗਈ ਹੈ, ਉਸ ਦਾ ਨਾਮ ਵੀ ਜੋ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਰੱਖਿਆ ਗਿਆ, ਤਾਂ ਖਾਲਸਾ ਫੂਡ ਦੇ ਨਾਂ ਤੇ ਇੱਥੋਂ ਜ਼ਰੂਰ ਇਹ ਭੈਣ ਕਾਰਟ ਚਲਾ ਰਹੇ ਨੇ। ਤਾਂ ਅਸੀਂ ਇਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਕਿ ਅ, ਜਦੋਂ ਇਸ ਕਾਰਟ ਨੂੰ ਚਲਾਉਣ ਤੋਂ ਪਹਿਲਾਂ ਕੀ ਹਾਲਾਤ ਨੇ, ਕਿੱਦਾਂ ਇਹ ਮਾਈਂਡ 'ਚ ਆਇਆ ਕਿ ਇਹ ਕਾਰਟ ਜਿਹੜੀ ਆ ਚਲਾਉਣੀ ਚਾਹੀਦੀ, ਕਿਉਂਕਿ ਕੋਈ ਸਮਾਂ ਹੁੰਦਾ ਸੀਗਾ ਜਿਸ ਦੇ ਵਿੱਚ ਕਿ ਅ, ਧੀਆਂ ਨੂੰ, ਭੈਣਾਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਵੱਖਰਾ ਸਮਝਿਆ ਜਾਂਦਾ ਹੈ, ਕਿਉਂਕਿ ਅ, ਜੇ ਕਹਿ ਲਈਏ ਕਿ ਮੁੰਡਿਆਂ ਦੇ ਨਾਲ ਕੰਪੈਰੀਜ਼ਨ ਕਰ ਲਈਏ ਤਾਂ ਜ਼ਰੂਰ ਕੁੜੀਆਂ ਨੂੰ ਕਿਤੇ ਨਾ ਕਿਤੇ ਘਰ ਦੇ ਵਿੱਚ ਰਹਿਣ ਦੀ ਬੰਦਸ਼ ਜਿਹੜੀ ਆ ਕਿਸੇ ਟਾਈਮ ਤੇ ਹੁੰਦੀ ਸੀਗੀ। ਤਾਂ ਅ, ਬਹੁਤ ਵਧੀਆ ਗੱਲ ਹੈ ਕਿ ਇਹ ਭੈਣ ਇੱਥੇ ਮਿਹਨਤ ਕਰ ਰਹੀ ਹੈ, ਹੱਥੀਂ ਕਿਰਤ ਕਰ ਰਹੀ ਹੈ। ਤਾਂ ਗੱਲ ਵੀ ਕਰਦੇ ਹਾਂ। ਤਾਂ ਅ, ਸਭ ਤੋਂ ਪਹਿਲਾਂ ਜੀ ਤੁਸੀਂ ਅੱਜ ਇੱਥੇ ਜਿਹੜੀ ਕਿਰਤ ਕਰ ਰਹੇ ਹੋ, ਕੰਮ ਕਰ ਰਹੇ ਹੋ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭੈਣੇ, ਕਿੱਦਾਂ ਆਇਆ ਮਾਈਂਡ ਦੇ ਵਿੱਚ ਕਿ ਇਹ ਕੰਮ ਕਰਨਾ ਚਾਹੀਦਾ?
ਵੀਰੇ, ਮੈਨੂੰ ਲੱਗਾ ਕਿ ਮੈਂ ਆਪਣੇ ਹਸਬੈਂਡ ਦਾ ਹੱਥ ਵੰਡਾਵਾਂ। ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਕਿੰਨੀ ਆ, ਅਤੇ ਮੈਂ ਸੋਚਿਆ ਕਿ ਚਲੋ ਥੋੜ੍ਹਾ ਬਹੁਤਾ ਬਿਜ਼ਨਸ ਇੱਦਾਂ ਸ਼ੁਰੂ ਕਰਦੇ ਹਾਂ ਅਸੀਂ। ਚਲੋ ਥੋੜ੍ਹਾ ਜ਼ਿਆਦਾ ਨਹੀਂ ਤਾਂ ਥੋੜ੍ਹਾ ਤਾਂ ਹੋਊਗਾ ਹੀ। ਹਾਂਜੀ, ਇਸ ਕਰਕੇ ਮੈਂ ਸੋਚਿਆ ਕਿ ਚਲੋ ਹੱਥ ਵੰਡਾਵਾਂ। ਉਹਨਾਂ ਨੇ ਮੈਨੂੰ ਫੋਰਸ ਨਹੀਂ ਕੀਤਾ, ਮੈਂ ਆਪਣੇ ਮਨ ਤੋਂ ਸੋਚਿਆ ਕਿ ਕਰਾਂ ਮੈਂ। ਹਾਂਜੀ।
ਤਾਂ ਅ, ਕੀ ਕੀ ਸਭ ਤੋਂ ਪਹਿਲਾਂ ਤਾਂ ਆਪਣੇ ਇੱਥੇ ਤੁਸੀਂ ਦੱਸੋ ਕੀ ਕੀ ਤੁਸੀਂ ਅ, ਜਿਹੜੀਆਂ ਚੀਜ਼ਾਂ ਇੱਥੇ ਸੇਲ ਕਰਦੇ ਹੋ?
ਆਪਣੇ ਕੋਲ ਬਰਗਰ ਹੁੰਦਾ ਵਾ, sandwich, wrap, veg corn cheese burger ਅਤੇ ਮੋਮੋਸ, ਸਵੀਟ ਕੋਰਨ।
ਜੀ।
ਹਾਂਜੀ।
ਤਾਂ ਭੈਣੇ, ਕਿੱਦਾਂ ਮਤਲਬ ਜੇ ਕਹਿ ਲਈਏ ਕਿ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਕਿੱਦਾਂ ਦੇ ਹਾਲਾਤ ਨੇ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ, ਤਾਂ ਕਸਟਮਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਆ ਜਾਂਦੇ?
ਜਦੋਂ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਬਹੁਤ ਜ਼ਿਆਦਾ ਕਸਟਮਰ ਘੱਟ ਸੀ। ਵੀਡੀਓ ਵਾਇਰਲ ਹੋਈ ਹੈ ਸਾਡੀ, ਉਸ ਕਰਕੇ ਕਸਟਮਰ ਵੱਧ ਹੋ ਗਿਆ ਵਾ। ਹੁਣ ਚਲੋ ਸੇਲ ਹੁੰਦੀ ਹੈ ਸਾਡੀ ਸਹੀ। ਪਹਿਲਾਂ ਬਿਲਕੁਲ ਵੀ ਸੇਲ ਨਹੀਂ ਹੁੰਦੀ ਸੀ, ਘੱਟ ਸੇਲ ਹੁੰਦੀ ਸੀ, ਕਸਟਮਰ ਬੜਾ ਘੱਟ ਸੀ। ਕਈ ਵਾਰ ਤਾਂ ਸਾਨੂੰ ਇੱਦਾਂ ਹੁੰਦਾ ਸੀ ਸਮਾਨ ਲੈਣ ਜੋਗੇ ਵੀ ਪੈਸੇ ਨਹੀਂ ਹੁੰਦੇ ਸੀ, ਅਤੇ ਇਸ ਕਰਕੇ ਅਸੀਂ ਸਮਾਨ ਵੀ ਨਹੀਂ ਲੈ ਪਾਉਂਦੇ ਸੀ। ਇਸ ਕਰਕੇ ਤਾਂ ਸਾਡਾ ਬਹੁਤ ਸਿਸਟਮ ਸੀ, ਅਸੀਂ ਕੰਮ ਵੀ ਆ ਕਰਜ਼ਾ ਚੁੱਕ ਕੇ ਕੀਤਾ ਸੀ ਸ਼ੁਰੂ।
ਅੱਛਾ, ਕਰਜ਼ਾ ਚੁੱਕ ਕੇ ਕੰਮ ਸ਼ੁਰੂ ਕੀਤਾ ਹੈ,
ਹਾਂਜੀ, ਅਸੀਂ ਸੋਚਿਆ ਕਿ ਚਲੋ ਕਰਜ਼ਾ ਚੁੱਕਾਂ, ਕੰਮ ਕਰਾਂਗੇ ਅਤੇ ਕਰਜ਼ਾ ਲਾਹ ਦਾਂਗੇ।
ਤਾਂ ਹੁਣ ਕਰਜ਼ਾ ਲੱਥ ਗਿਆ।
ਹਾਂਜੀ ਹਾਂਜੀ, ਲਾਉਂਦੇ ਹਾਂ ਹੌਲੀ ਹੌਲੀ ਕਰਕੇ।
ਤਾਂ ਕਿਤੇ ਨਾ ਕਿਤੇ ਜੇ ਕਹਿ ਲਈਏ ਕਿ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤ ਕਿਵੇਂ ਦੇ?
ਘਰ ਦੇ ਹਾਲਾਤ ਉਹ ਉਦੋਂ ਤਾਂ ਬਹੁਤ ਮਤਲਬ ਕਿ ਨਰਵਸਨੈਸ ਹੁੰਦੀ ਸੀ ਥੋੜ੍ਹੀ ਜਿਹੀ, ਫਾਈਨੈਂਸ਼ੀਅਲ ਕੰਡੀਸ਼ਨ ਨਹੀਂ ਸਹੀ ਸੀ, ਅਤੇ ਥੋੜ੍ਹਾ ਜਿਹਾ ਹੁੰਦਾ ਸੀ ਕਿ ਬੜਾ ਚਲੋ ਫਿਰ ਸੋਚ ਫਿਰ ਸੋਚਿਆ ਕਿ ਚਲੋ ਕੰਮ ਹੋ ਗਿਆ ਵਾ, ਹੁਣ ਹੁਣ ਸੈਟਿੰਗ ਵਧੀਆ ਹੋ ਗਈ ਆ ਅਤੇ ਅੱਛਾ ਲੱਗਦਾ ਵਾ।
ਵਧੀਆ ਲੱਗਦਾ।
ਹਾਂ, ਬਹੁਤ ਫੀਲ ਵਧੀਆ ਹੁੰਦਾ।
ਤਾਂ ਘਰ 'ਚ ਕਿੰਨੇ ਮੈਂਬਰ ਨੇ?
ਘਰ 'ਚ ਮੇਰਾ ਇੱਕ ਬੇਟਾ ਡੇਢ ਸਾਲ ਦਾ, ਸੱਸ ਮਾਂ, ਸਹੁਰਾ ਜੀ ਅਤੇ ਮੇਰੇ ਹਸਬੈਂਡ, ਮੈਂ, ਬਸ।
ਤਾਂ ਸਾਰੀ ਫੈਮਿਲੀ ਗੁਰਸਿੱਖ ਹੈ ਜੀ?
ਹਾਂਜੀ, ਗੁਰਸਿੱਖ।
ਸਾਰੇ ਗੁਰਸਿੱਖ।
ਹਾਂਜੀ ਹਾਂਜੀ।
ਤਾਂ ਇੱਥੇ ਤੁਸੀਂ ਹੱਥੀਂ ਕਿਰਤ ਕਰ ਰਹੇ ਹੋ, ਕਿਤੇ ਨਾ ਕਿਤੇ ਕਿਸੇ ਟਾਈਮ ਦੇ ਉੱਤੇ ਸਾਡੇ ਸਮਾਜ ਦੇ ਵਿੱਚ ਕੁੜੀਆਂ ਨੂੰ ਜਿਹੜਾ ਬਿਲਕੁਲ ਵੀ ਅੱਗੇ ਨਹੀਂ ਸੀ ਵਧਣ ਦਿੱਤਾ ਜਾਂਦਾ, ਇਹ ਮਾੜੀ ਗੱਲ ਸਮਝੀ ਜਾਂਦੀ ਸੀਗੀ ਜਦੋਂ ਕੁੜੀਆਂ ਜਿਹੜੀਆਂ ਘਰੋਂ ਬਾਹਰ ਜਾਂਦੀਆਂ ਹੈਗੀਆਂ। ਤਾਂ ਕਿਤੇ ਨਾ ਕਿਤੇ ਜੇ ਕਹਿ ਲਈਏ ਕਿ ਟਾਈਮ ਜ਼ਰੂਰ ਚੇਂਜ ਹੋਇਆ, ਹੁਣ ਜਿਹੜੀਆਂ ਧੀਆਂ ਨੇ, ਭੈਣਾਂ ਨੇ, ਕੁੜੀਆਂ ਨੇ, ਉਹ ਸਭ ਤੋਂ ਅੱਗੇ ਨੇ, ਮੁੰਡਿਆਂ ਤੋਂ ਵੀ ਵੱਧ ਕੇ ਵੀ ਜਿਹੜਾ ਨਾਂ ਰੋਸ਼ਨ ਕਰ ਰਹੀਆਂ ਨੇ। ਤੁਹਾਨੂੰ ਕਿਵੇਂ ਦਾ ਲੱਗਦਾ ਹੈ ਬਾਹਰ?
ਵਧੀਆ ਲੱਗਦਾ ਵੀਰੇ ਕੰਮ ਕਰਨਾ, ਕੋਈ ਵੀ ਕਰ ਸਕਦਾ ਕੰਮ, ਮੁੰਡਾ ਕੁੜੀ ਇਹਦੇ 'ਚ ਕੋਈ ਫਰਕ ਨਹੀਂ ਗਾ, ਕੋਈ ਵੀ ਕਰ ਸਕਦਾ ਆ। ਹੁਣ ਅਸੀਂ ਕਰਨੇ ਹਾਂ, ਚਲੋ ਆਪਣੀ ਮਿਹਨਤ ਆ, ਕੋਈ ਵੀ ਕਰ ਸਕਦਾ ਵਾ। ਹਾਂਜੀ।
ਤਾਂ ਜਿਹੜੀਆਂ ਭੈਣਾਂ ਘਰ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਕਹਾਂਗੇ ਕਿ ਤੁਸੀਂ ਜੋ ਵੀ ਆ, ਤੁਸੀਂ ਜਿੰਨੇ ਵੀ ਪੜ੍ਹੇ ਲਿਖੇ ਹੋ, ਜੋ ਵੀ ਆ, ਤੁਸੀਂ ਆਪ ਕਰੋ, ਕੁਛ ਕੰਮ ਕਰੋ, ਕਿਰਤ ਕਰੋ ਬਸ। ਹਾਂਜੀ।
ਜੇ ਗੱਲ ਕਰ ਲਈਏ ਤਾਂ ਮੈਂ ਤੁਹਾਡੇ ਤੇ ਆਵਾਂਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਵਿੱਚ ਸਪੋਰਟ ਹੈ, ਕਿਤੇ ਨਾ ਕਿਤੇ ਜੇ ਕਹਿ ਲਈਏ ਕਿ ਜਿਹੜੇ ਸਰਕਲ ਹੁੰਦਾ ਬੰਦੇ ਦਾ ਆਪਣਾ ਜਿਹੜਾ ਸਰਕਲ ਹੁੰਦਾ, ਤਾਂ ਉਸ ਦੇ ਵਿੱਚ ਕਿੰਨੀ ਕੁ ਸਪੋਰਟ ਹੈ? ਕਦੀ ਕੋਈ ਰਿਸ਼ਤੇਦਾਰ ਗੱਲ ਕਰਦੇ ਨੇ ਕਿ ਕੁੜੀ ਨੂੰ ਇੱਦਾਂ ਬਾਹਰ ਭੇਜਿਆ ਕੰਮ ਕਰਨ ਵਾਸਤੇ?
ਰਿਸ਼ਤੇਦਾਰ ਨਹੀਂ ਵੀਰੇ, ਨਹੀਂ, ਸਾਡੇ ਇੱਦਾਂ ਦੇ ਨਹੀਂ ਕਿਸੇ ਨੇ ਕਿਹਾ। ਮੇਰੇ
ਸ਼ਲਾਘਾ ਕਰਦੇ ਨੇ ਕਿ ਗੱਲਾਂ ਕਰਦੇ ਨੇ?
ਗੱਲਾਂ ਕਰਦੇ ਨੇ।
ਗੱਲਾਂ ਕਰਦੇ ਨੇ, ਕਾਫੀ ਗੱਲਾਂ ਕਰਦੇ ਨੇ,
ਹਾਂਜੀ। ਕਈ ਕਰਦੇ ਆ, ਜਿਹੜੇ ਕਰਦੇ ਵੀ ਆ, ਕਹਿੰਦੇ ਆ ਕਿ ਇੱਦਾਂ ਕੰਮ ਕਰਦੇ ਆ, ਵੀਡੀਓ ਬਣਵਾਈਏ ਵੋ, ਕਈ ਕਰਦੇ ਆ ਬੁਰਾਈ ਬੁਰਾਈ ਕਰਦੇ ਆ, ਪਰ ਮੇਰੀ ਸੱਸ ਅਤੇ ਸਹੁਰਾ ਮੇਰਾ ਸਾਥ ਦਿੰਦੇ ਆ ਅਤੇ ਮੈਨੂੰ ਬਹੁਤ ਚੰਗਾ ਫੀਲ ਹੁੰਦਾ ਵਾ ਕਿ ਮੇਰੇ ਆਪਣੇ ਘਰ ਦੇ ਮੇਰਾ ਸਾਥ ਦਿੰਦੇ ਆ, ਮੈਨੂੰ ਬਾਹਰਾਂ ਤੋਂ ਕੀ ਲੈਣਾ ਵਾ ਕਿਸੇ ਹੋਰ ਕੋਲੋਂ।
ਇਤਰਾਜ਼ ਕਰਦੇ ਨੇ। ਉਹਨਾਂ ਰਿਸ਼ਤੇਦਾਰਾਂ ਨੂੰ ਜਾਂ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ।
ਮੈਂ ਇਹੀ ਕਹਾਂਗੀ ਕਿ ਆਪਣਾ ਕੰਮ, ਇਹਦੇ 'ਚ ਕੋਈ ਸ਼ਰਮ ਨਹੀਂ ਗੀ, ਕੋਈ ਵੀ ਕਰ ਸਕਦਾ।
ਜੀ,
ਹਾਂਜੀ।
ਕਸਟਮਰ ਆਉਂਦੇ ਨੇ ਹੁਣ?
ਹਾਂਜੀ।
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਸ ਭੈਣ ਵੱਲੋਂ ਜਿਹੜਾ ਆਪਣੀ ਇੱਥੇ ਹੱਥੀਂ ਕਿਰਤ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿ ਜੋ ਆਪਣੇ ਘਰ ਦੇ ਹਾਲਾਤ ਠੀਕ ਕਰਨ ਵਾਸਤੇ ਤਾਂ ਜ਼ਰੂਰ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਸ ਤਰ੍ਹਾਂ ਦੇ ਨਾਲ ਸਟਾਰਟਿੰਗ ਕੀਤੀ ਗਈ ਸੀ ਕਿ ਤਾਂ ਉਦੋਂ ਤਾਂ ਬਿਲਕੁਲ ਵੀ ਕਸਟਮਰ ਨਹੀਂ ਸੀਗੇ, ਲੇਕਿਨ ਹੁਣ ਜਿਹੜੇ ਨੇ ਕਸਟਮਰ ਆਉਂਦੇ ਨੇ, ਤਾਂ ਆਪਣਾ ਘਰ ਜਿਹੜਾ ਖੁਸ਼ੀ-ਖੁਸ਼ੀ ਇਸ ਭੈਣ ਵੱਲੋਂ ਜਿਹੜਾ ਹੱਥੀਂ ਕਿਰਤ ਕਰਕੇ ਜੋ ਹੈ ਚਲਾਇਆ ਜਾਂਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।